ਅੱਛਾ ਜੀ, ਪਾਣੀ ਜਿਵੇਂ ਮਰਜ਼ੀ ਚੱਲੀ ਜਾਵੇ।
ਬਿਲਕੁਲ, ਲਓ ਦੇਖੋ ਜੀ।
ਵਾਹ ਜੀ ਵਾਹ।
ਕਈ ਵਾਰ ਸਬਜ਼ੀ ਤੇ ਘੱਟ ਪ੍ਰੈਸ਼ਰ ਚਾਹੀਦਾ ਹੁੰਦਾ, ਹੁਣ ਇਹਨੇ ਤਾਂ ਪ੍ਰੈਸ਼ਰ ਐਂ ਫੇਰ ਸੁੱਟਣਾ ਜਿਵੇਂ ਅੱਗ ਬੁਝਾਉਣੀ ਹੁੰਦੀ ਆ। ਇਸ ਕਰਕੇ ਨਾ ਉਹਦੇ ਆਪਾਂ ਨੇ ਪ੍ਰੈਸ਼ਰ ਗੇਜ ਲਾਤੀ ਤਾਂ ਕਿ ਫਾਰਮਰ ਪ੍ਰੈਸ਼ਰ ਘੱਟ ਵੱਧ। ਆਹ ਟਰਬੋ ਵੀ ਲਾਈ ਹੋਈ ਆ, ਉਹ ਇੱਧਰਲੇ ਪਾਸੇ ਲਾਤੀ ਵੀਰੇ ਟਰਬੋ।
ਅੱਛਾ ਜੀ।
ਹਾਂ, ਟਰਬੋ ਦਾ ਮਤਲਬ ਹੁੰਦਾ ਕਿ ਪੂਰਾ ਪਾਣੀ ਸੱਕ ਹੋ ਜਾਵੇ, 1 ਗ੍ਰਾਮ ਵੀ ਪਾਣੀ ਨਾ ਰਹਿ ਜਾਵੇ। ਦੋਨੇ ਚੀਜ਼ਾਂ ਲਾਈਆਂ ਨੇ, ਇਹ ਨਹੀਂ ਹੈਗਾ ਵੀ ਟਰਬੋ ਨਹੀਂ ਲਾਈ। ਲਾਈ ਆ ਵੀਰੇ, ਲਾਈ ਆ। ਤੁਸੀਂ ਆਮ ਸਪਰੇਅ ਪੰਪ ਤੇ ਦੇਖੇ ਹੋਣਗੇ, OHV ਲਿਖਿਆ ਹੁੰਦਾ। ਇਹਦਾ ਹੀ ਮੇਨ ਫਰਕ ਹੁੰਦਾ OHC ਤੇ OHV।
ਹਾਂਜੀ।
OHV ਦੇ ਵਿੱਚ ਕੀ ਹੁੰਦਾ ਵੀਰ ਜੀ? ਉਹਦੇ ਵਿੱਚ ਉਹਦਾ ਮਤਲਬ ਹੁੰਦਾ ਓਵਰਹੈੱਡ ਵਾਲ, ਉਹਦੇ ਵਿੱਚ ਇਦਾਂ ਕਰਕੇ ਵਾਲ ਚੱਲਦੇ ਨੇ।
ਹਾਂਜੀ।
ਇਹਦੇ ਵਿੱਚ ਵਾਲ ਨਹੀਂ ਚੱਲਦੇ, OHC came ਚੱਲਦੀ ਆ।
ਠੀਕ ਹੈ।
ਮਤਲਬ ਕੇਮ ਘੁੰਮਦੀ ਆ ਭਰਾ ਜੀ।
ਕੇਮ ਘੁੰਮਦੀ ਆ।
ਜੀ ਜੀ, ਇਹਦੇ ਕਰਕੇ ਇਹ ਇੰਜਨ ਖਰਾਬ ਹੀ ਨਹੀਂ ਹੁੰਦਾ ਤੇ 65 ਸੀਸੀ ਦਾ ਜਿੰਨੀ ਮਰਜ਼ੀ ਤੁਸੀਂ ਸਪਰੇਅ ਕਰੀ ਜਾਓ ਤੇ ਇੱਕ ਪਾਸੇ ਜਿਹੜਾ ਪ੍ਰੈਸ਼ਰ ਵੀ ਆਊਗਾ 40-45 ਫੀਟ ਹੋਊਗਾ। ਮੈਨੂੰ ਨਹੀਂ ਲੱਗਦਾ OHC ਇੰਨਾ ਪ੍ਰੈਸ਼ਰ ਬਣਾ ਲੂਗਾ ਜੀ। ਉਰੋਂ ਦੀ ਨਾ ਥੱਲੋਂ ਚੈਂਬਰ ਤੋਂ ਇਹਨੂੰ ਕੇਮ ਨੂੰ ਤੇਲ ਜਾਂਦਾ ਵੀਰੇ।
ਉੱਪਰ ਤੇਲ ਜਾਂਦਾ।
ਉੱਪਰ ਜਾਂਦਾ।
ਅੱਛਾ ਜੀ।
ਇਸ ਕਰਕੇ ਇਹਦੀ ਕੇਮ ਕਦੇ ਲਾਈਫ 'ਚ ਨਹੀਂ ਖਰਾਬ ਹੋ ਸਕਦੀ। 20 ਸਾਲ ਦੀ ਗਾਰੰਟੀ ਹੈ ਜੇ ਕੇਮ ਖਰਾਬ ਹੋ ਗਈ ਕਦੇ। ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਸ਼ਾਹਬਾਦ ਮਾਰਕੰਡਾ।
ਸ਼ਾਹਬਾਦ ਮਾਰਕੰਡੇ ਤੋਂ ਇੰਨੀ ਦੂਰੋਂ ਆਏ ਹੋ ਤੁਸੀਂ। ਕਿਵੇਂ ਲੱਗਿਆ ਪੰਪ?
ਇਹ ਤੁਹਾਡੇ ਪੰਪ ਦੀ ਸੁਣ ਕੇ, ਆਵਾਜ਼ ਸੁਣ ਕੇ ਤਾਂ ਆਏ ਆ।
ਅੱਛਾ ਜੀ, ਆਵਾਜ਼ ਸੁਣ।
ਰਾਜਾ ਬਾਈ ਕੋਲੇ ਜਾਂਦੇ ਆ।
ਹਾਂਜੀ।
ਉੱਥੇ ਦੇਖ ਕੇ ਆਉਂਦੇ ਆ, ਨਾਲੇ ਲੈ ਕੇ ਆਵਾਂਗੇ, ਹੁਣ ਬਾਈ ਜੀ ਨਾਲ ਗੱਲ ਕਰਾਂਗੇ।
ਹਾਂਜੀ। ਲਓ ਵੀ ਸੱਜਣੋ, ਅੱਜ ਆਪਾਂ ਆਏ ਆ ਰਾਜਾ ਭਾਈ ਵਰਕਸ ਤੇ ਅਹਿਮਦਗੜ੍ਹ ਮੰਡੀ ਤੇ ਡਾਇਮੰਡ ਪ੍ਰੋ ਸਪਰੇਅ ਪੰਪ ਬਾਰੇ ਜਾਣਕਾਰੀ ਦੇਵਾਂਗੇ। ਇਹਨਾਂ ਦਾ ਨਾ ਇਹ 65 ਸੀਸੀ ਆਉਂਦਾ ਵਾ ਸਪਰੇਅ ਪੰਪ, ਇਹਦੀ ਸੱਚਾਈ ਜਾਣਨੀ ਅੱਜ ਮੈਂ ਨਾ। 65 ਸੀਸੀ ਬਾਰੇ ਗੱਲਾਂ ਬਹੁਤ ਸੁਣੀਆਂ ਜੀ, ਨਾਲ ਆਪਣੇ ਹੋਣਗੇ ਰਾਜਾ ਜੀ। ਰਾਜਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਰਾਜਾ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਵੱਡਾ ਤਿਲਕ ਲਾਇਆ ਹੋਇਆ ਵਾ, ਕੀ ਇਹ ਪੋਲਿਟਿਕਸ ਤਾਂ ਨਹੀਂ ਬਣਨ ਲੱਗੇਗੇ?
ਤੁਸੀਂ ਹੋਰ ਹੀ ਗੱਲ ਪੰਪ ਬਾਰੇ ਪੁੱਛ ਰਹੇ ਹੋ, ਤਿਲਕ ਪਿੱਛੇ ਕਿੱਥੋਂ ਆ? ਦੇਖੋ ਜੀ, ਮੈਨੂੰ ਗਰਵ ਆ, ਮੈਂ ਹਿੰਦੂ ਆ। ਦੇਖੋ, ਸਾਡੇ ਗੁਰੂਆਂ ਨੇ ਨਾ ਜੀ ਆਪਣੇ ਬੱਚੇ ਤੱਕ ਨਿਛਾਵਰ ਤੇ ਸਾਡੇ ਹਿੰਦੂ ਹੋਣ ਕਰਕੇ, ਇਸ ਕਰਕੇ ਮੈਨੂੰ ਪੂਰਾ ਮਾਣ ਆ ਜੀ। ਸਾਡੇ ਜਿਹੜੇ ਗੁਰੂ ਨੇ ਨਾ ਜੀ, ਉਹਨਾਂ ਨੇ ਸਾਨੂੰ ਹਿੰਦੂ ਰੱਖਿਆ, ਨਹੀਂ ਅੱਜ ਪਤਾ ਨਹੀਂ ਅਸੀਂ ਕਿੱਥੇ ਹੁੰਦੇ ਭਰਾ ਜੀ।
ਬਿਲਕੁਲ ਜੀ।
ਇਹਦੇ ਵਿੱਚ ਕੀ ਆ ਜੀ, ਇਹ ਤਿਲਕ ਲਗਾ ਲਿਆ ਆਪਾਂ ਨੇ।
ਸਹੀ ਹੈ ਜੀ, ਸਹੀ ਹੈ।
ਇਹ ਤਾਂ ਸਾਡੇ ਗੁਰੂਆਂ ਦੀ ਕੁਰਬਾਨੀ ਹੈ, ਉਹਨਾਂ ਨੇ ਚਾਰ ਬੱਚੇ ਆਪਣੇ ਪਿਤਾ ਜੀ ਨੂੰ ਵੀ ਕੁਰਬਾਨ ਕੀਤਾ ਜੀ ਸਾਡੀ ਰੱਖਿਆ ਲਈ ਜੀ। ਉਹਨਾਂ ਨੇ ਸਾਡੀ ਪ੍ਰੋਪਰ ਰੱਖਿਆ ਕੀਤੀ ਹੈ ਜੀ।
ਪਤਾ ਕੀ ਆ?
ਹਾਂ।
ਇਹ ਤੁਹਾਡੀਆਂ ਇੱਥੇ ਦੋ ਚੀਜ਼ਾਂ ਹੀ ਚਮਕਦਾਰ ਆ, ਇੱਕ ਤੁਹਾਡਾ ਤਿਲਕ ਤੇ ਇੱਕ 65 ਸੀਸੀ ਇੰਜਨ। ਮੈਂ ਕਿਹਾ ਦੋਵਾਂ ਦੀ ਸੱਚਾਈ ਜਾਣ ਹੀ
ਦੇਖੋ ਜੀ, ਸੋਚ ਆ ਆਪਣੀ ਆਪਣੀ ਭਰਾ ਜੀ, ਸੋਚ ਆ।
ਤੇ ਇਹ 65 ਸੀਸੀ ਦਾ ਦੱਸੋ।
ਦੇਖੋ ਜੀ, ਇਹ ਨਾ ਸਾਡਾ ਜਿਹੜਾ ਇੰਜਨ ਆ, OHC ਆ ਜੀ।
ਹਾਂਜੀ।
ਤੁਸੀਂ ਆਮ ਸਪਰੇਅ ਪੰਪ ਤੇ ਦੇਖੇ ਹੋਣਗੇ, OHV ਲਿਖਿਆ ਹੁੰਦਾ।
ਹਾਂਜੀ।
ਇਹਦਾ ਹੀ ਮੇਨ ਫਰਕ ਹੁੰਦਾ OHC ਤੇ OHV।
ਹਾਂਜੀ।
OHV ਦੇ ਵਿੱਚ ਕੀ ਹੁੰਦਾ ਵੀਰ ਜੀ? ਉਹਦੇ ਵਿੱਚ ਉਹਦਾ ਮਤਲਬ ਹੁੰਦਾ ਓਵਰਹੈੱਡ ਵਾਲ, ਉਹਦੇ ਵਿੱਚ ਇਦਾਂ ਕਰਕੇ ਵਾਲ ਚੱਲਦੇ ਨੇ।
ਹਾਂਜੀ।
ਇਹਦੇ ਵਿੱਚ ਵਾਲ ਨਹੀਂ ਚੱਲਦੇ, OHC came ਚੱਲਦੀ ਆ।
ਠੀਕ ਹੈ।
ਮਤਲਬ ਕੇਮ ਘੁੰਮਦੀ ਆ ਭਰਾ ਜੀ।
ਕੇਮ ਘੁੰਮਦੀ ਆ।
ਜੀ ਜੀ, ਇਹਦੇ ਕਰਕੇ ਇਹ ਇੰਜਨ ਖਰਾਬ ਹੀ ਨਹੀਂ ਹੁੰਦਾ ਤੇ 65 ਸੀਸੀ ਦਾ ਜਿੰਨੀ ਮਰਜ਼ੀ ਤੁਸੀਂ ਸਪਰੇਅ ਕਰੀ ਜਾਓ ਤੇ ਇੱਕ ਪਾਸੇ ਜਿਹੜਾ ਪ੍ਰੈਸ਼ਰ ਵੀ ਆਊਗਾ 40-45 ਫੀਟ ਹੋਊਗਾ। ਮੈਨੂੰ ਨਹੀਂ ਲੱਗਦਾ OHC ਇੰਨਾ ਪ੍ਰੈਸ਼ਰ ਬਣਾ ਲੂਗਾ ਜੀ। ਤੇ 65 ਸੀਸੀ ਇੱਕ ਦੇਖੋ, ਜੇ ਆਪਾਂ OH ਉਹਦੇ ਵਿੱਚ ਬਣਾਉਂਦੇ, OHV ਦੇ ਵਿੱਚ, ਉਹਨੇ ਭਾਰੀ ਹੋ ਜਾਣਾ ਸੀ ਇੰਜਨ ਨੇ। ਇਹ OHC ਇਸ ਕਰਕੇ ਬਣਾਇਆ, ਇਹ ਇੰਜਨ ਵੀ ਬੜਾ ਹਲਕਾ ਹੁੰਦਾ, ਲਾਈਟ ਵੇਟ ਹੁੰਦਾ, ਕੰਪੈਕਟ ਹੁੰਦਾ ਭਰਾ ਜੀ।
ਹਾਂਜੀ ਹਾਂਜੀ, ਉਹੀ ਗੱਲ ਮੈਂ ਕਰਦਾ ਨਾ ਵੀ ਇੰਜਨ ਛੋਟਾ ਜਿਹਾ ਲੱਗਦਾ ਵਾ, ਹਨਾ?
ਹਾਂ, ਉਹ ਕੰਪੈਕਟ ਇਸੇ ਲਈ ਤਾਂ ਇਹ OHC ਬਣਾਇਆ ਵਾ। ਜੇ OHV ਹੁੰਦਾ, ਬੜਾ ਹੁੰਦਾ ਜੀ ਇੰਜਨ, ਚੁੱਕਿਆ ਹੀ ਨਹੀਂ ਜਾ ਸਕਦਾ ਸੀ, ਇਸ ਕਰਕੇ OHC ਬਣਾਤਾ ਭਰਾ ਜੀ।
ਠੀਕ ਹੈ, ਵੀ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਕਹਿ ਦਈਏ ਵੀ ਇੱਕ ਮੋਟਰਸਾਈਕਲ ਦਾ ਇੰਜਨ ਕਿੱਡਾ ਹੁੰਦਾ ਹਨਾ, 100 ਸੀਸੀ, ਉਹ ਬਹੁਤ ਵੱਡਾ ਹੋ ਜਾਂਦਾ ਵਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਇਹ ਛੋਟਾ ਇੰਜਨ ਹੋ ਗਿਆ ਉਹਦੇ।
ਬਿਲਕੁਲ ਜੀ, ਬਿਲਕੁਲ।
ਹਨਾ? ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹੋਰ ਇਹਦੇ ਵਿੱਚ ਕੀ
ਦੇਖੋ ਜੀ, ਜੇ ਹੁਣ ਕਈ ਫਾਰਮਰ ਵਿਚਾਰ ਵੀ ਕਰ ਰਹੇ ਹੋਣਗੇ, ਉੱਪਰ ਕੇਮ ਲੱਗੀ ਹੋਈ ਹੈ, ਕਿਵੇਂ ਚੱਲੂਗੀ, ਸੁੱਕੀ ਕਿਵੇਂ ਕੇਮ ਚੱਲੂਗੀ, ਹਨਾ ਭਰਾ ਜੀ?
ਹਾਂਜੀ।
ਉਹਦੇ ਲਈ ਨਾ ਸਪੈਸ਼ਲ ਅਸੀਂ, ਆਹ ਦੇਖੋ ਤੁਸੀਂ, ਆਹ ਪਾਈਪ ਲਗਾ ਤੀ, ਆਹ ਦੇਖੋ।
ਹਾਂਜੀ।
ਉਰੋਂ ਦੀ ਨਾ ਥੱਲੋਂ ਚੈਂਬਰ ਤੋਂ ਇਹਨੂੰ ਕੇਮ ਨੂੰ ਤੇਲ ਜਾਂਦਾ ਵੀਰੇ।
ਉੱਪਰ ਤੇਲ ਜਾਂਦਾ?
ਉੱਪਰ ਜਾਂਦਾ।
ਅੱਛਾ ਜੀ।
ਇਸ ਕਰਕੇ ਇਹਦੀ ਕੇਮ ਕਦੇ ਲਾਈਫ 'ਚ ਨਹੀਂ ਖਰਾਬ ਹੋ ਸਕਦੀ। 20 ਸਾਲ ਦੀ ਗਾਰੰਟੀ ਹੈ ਜੇ ਕੇਮ ਖਰਾਬ ਹੋ ਗਈ ਕਦੇ।
ਠੀਕ ਹੈ।
ਹਾਂ, ਇਹ ਜੇ, ਹਾਂ ਨਾ, ਜੇ ਪਾਈਪ ਨਾ ਲਾਉਂਦੇ ਅਸੀਂ, ਤਾਂ ਕੇਮ ਨੇ ਲੁਬਰੀਕੇਸ਼ਨ ਹੀ ਨਹੀਂ ਕਰਨਾ ਸੀਗਾ।
ਹਾਂਜੀ।
ਜੇ ਲੁਬਰੀਕੇਸ਼ਨ ਨਹੀਂ ਕਰਨਾ ਸੀ ਤਾਂ ਖਰਾਬ ਹੋ ਜਾਣਾ ਸੀ। ਜਿਹੜੇ OHV ਵਾਲੇ ਹੁੰਦੇ ਨੇ, ਉੱਤੇ ਵਾਲ ਹੁੰਦੇ ਨੇ, ਕੋਈ ਪਾਈਪ ਵਗੈਰਾ ਨਹੀਂ ਜਾਂਦੇ, ਤਾਂ ਹੀ ਉਹ ਇੰਜਨ ਖਰਾਬ ਹੋ ਜਾਂਦੇ ਨੇ।
ਇਹ ਫਿਰ ਯਾਨੀ ਕਿ ਤੁਸੀਂ ਪੂਰਾ ਦਿਮਾਗ ਇੱਥੇ ਫੈਕਟਰੀ ਦੇ ਵਿੱਚ ਲਾ ਕੇ
ਭਾਈ ਸਾਹਿਬ, ਪਤਾ ਕੀ ਆ, ਬੇਸਿਕਲੀ ਮੈਂ ਇੰਜੀਨੀਅਰ ਹਾਂ। R&D ਅਸੀਂ ਕਰਦੇ ਰਹਿੰਦੇ ਹਾਂ ਤਾਂ ਕਿ ਫਾਰਮਰ ਨੂੰ ਵਧੀਆ ਤੋਂ ਵਧੀਆ ਸਮਾਨ ਜਾਏ। ਦੂਰੋਂ ਦੂਰੋਂ ਫਾਰਮਰ ਆਪਣੇ ਕੋਲ ਚੱਲ ਕੇ ਆਉਂਦੇ ਨੇ। ਇਸ ਲਈ ਵੀ ਜੇ ਮਸ਼ੀਨ ਲੈਣੀ ਆ, ਪੰਪ ਲੈਣਾ, ਪਾਵਰ ਟਿਲਰ ਲੈਣਾ, ਤਾਂ ਰਾਜੇ ਕੋਲੇ ਜਾਣਾ, ਹੋਰ ਕਿਸੇ ਕੋਲ ਨਹੀਂ ਜਾਣਾ ਜੀ।
ਸਹੀ ਗੱਲ ਹੈ ਜੀ। ਤੁਹਾਡਾ ਨਾਮ ਤਾਂ ਨਾਲੇ ਉਦੋਂ ਹਜੇ ਪੰਪਾਂ ਬਾਰੇ ਸ਼ੁਰੂ ਸ਼ੁਰੂ 'ਚ ਕੰਮ ਸ਼ੁਰੂ ਹੋਇਆ ਸੀ, ਉਦੋਂ ਦਾ ਨਾਮ
ਇਹ ਸਭ ਜੀ ਪ੍ਰਮਾਤਮਾ ਉਸ ਵਾਹਿਗੁਰੂ ਦੀ ਦੇਣ ਆ, ਜਿਹਦੇ ਕਰਕੇ ਇੰਨੀ ਕਾਮਯਾਬੀ ਹੋਈ ਹੈ ਜੀ।
ਬਿਲਕੁਲ।
ਫਿਰ ਹੋਰ ਵੀ ਇਹਦੇ ਵਿੱਚ ਅਸੀਂ ਕੀਤਾ, 25 ਲੀਟਰ ਦਾ ਟੈਂਕ ਲੱਗਿਆ ਹੋਇਆ।
ਹਾਂਜੀ।
ਇਹਦਾ ਜਿਹੜਾ ਵਿੱਚ ਫਿਲਟਰ ਪਾਇਆ ਹੋਇਆ ਲੰਬਾ ਵਾ, ਆਟੋਮੈਟਿਕ ਸਾਰੀ ਦਵਾਈ ਹਿਲਾਈ ਜਾਊਗਾ, ਥੱਲੇ ਤੇ ਜਿਹੜੀ ਦਵਾਈ ਵੀ ਰਹਿ ਜਾਊਗੀ ਨਾ, ਉਹ ਵੀ ਹਿਲਦੀ ਜਾਊਗੀ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਅੱਜ ਦੇ ਟਾਈਮ 'ਚ ਟਰਬੋ ਦਾ ਚੱਲਿਆ ਕਿ ਟਰਬੋ ਲੱਗੀ ਹੁੰਦੀ ਆ।
ਉਹ ਵੀਰੇ ਦੇਖ, ਟਰਬੋ ਵੀ ਲਾਈ ਹੋਈ ਆ ਉਰੇ ਨਾ ਜੀ। ਅਸੀਂ ਪ੍ਰੈਸ਼ਰ ਗੇਜ ਲਗਾਤੀ ਤਾਂ ਕਿ ਮੇਰੇ ਫਾਰਮਰਾਂ ਨੂੰ ਪਤਾ ਨਹੀਂ ਲੱਗਦਾ ਸੀ ਕਿੰਨਾ ਕੁ ਪ੍ਰੈਸ਼ਰ ਹੋਣਾ, ਘੱਟ ਵੱਧ ਕਰਨਾ ਹੁੰਦਾ ਨਾ। ਕਈ ਵਾਰ ਸਬਜ਼ੀ ਤੇ ਘੱਟ ਪ੍ਰੈਸ਼ਰ ਚਾਹੀਦਾ ਹੁੰਦਾ, ਹੁਣ ਇਹਨੇ ਤਾਂ ਪ੍ਰੈਸ਼ਰ ਐਂ ਫੇਰ ਸੁੱਟਣਾ ਜਿਵੇਂ ਅੱਗ ਬੁਝਾਉਣੀ ਹੁੰਦੀ ਆ। ਇਸ ਕਰਕੇ ਨਾ ਉਹਨੇ ਆਪਾਂ ਨੇ ਪ੍ਰੈਸ਼ਰ ਗੇਜ ਲਾਤੀ ਤਾਂ ਕਿ ਫਾਰਮਰ ਪ੍ਰੈਸ਼ਰ ਘੱਟ ਵੱਧ। ਆਹ ਟਰਬੋ ਵੀ ਲਾਈ ਹੋਈ ਆ, ਉਹ ਇੱਧਰਲੇ ਪਾਸੇ ਲਾਤੀ ਵੀਰੇ ਟਰਬੋ।
ਅੱਛਾ ਜੀ।
ਹਾਂ, ਟਰਬੋ ਦਾ ਮਤਲਬ ਹੁੰਦਾ ਕਿ ਪੂਰਾ ਪਾਣੀ ਸੱਕ ਹੋ ਜਾਵੇ, 1 ਗ੍ਰਾਮ ਵੀ ਪਾਣੀ ਨਾ ਰਹਿ ਜਾਵੇ। ਦੋਨੇ ਚੀਜ਼ਾਂ ਲਾਈਆਂ ਨੇ, ਇਹ ਨਹੀਂ ਹੈਗਾ ਵੀ ਟਰਬੋ ਨਹੀਂ ਲਾਈ। ਲਾਈ ਆ ਵੀਰੇ, ਲਾਈ ਆ।
ਕਿਤੇ ਟਰਬੋ ਨਾ ਲੱਗੀ ਹੋਵੇ, ਕੁਝ ਹੋਰ ਹੋਵੇ ਇਹਦੇ ਵਿੱਚ।
ਨਹੀਂ, ਨਹੀਂ, ਟਰਬੋ ਵੀ ਲਾਈ ਆ ਤੇ ਸਪੈਸ਼ਲ ਅਸੀਂ ਜਿਹੜੀ ਗਨ ਵੀ ਇਹ ਚ ਵੀ ਮੋਡੀਫਾਈ ਕਰਤੀ। ਸਭ ਤੋਂ ਪਹਿਲਾਂ ਆਪਾਂ ਨੇ ਹੀ ਬਣਾਈ ਸੀਗੀ TZ company ਦੀ। ਪਹਿਲਾਂ ਕੀ ਸੀਗਾ, ਗੋਲਡਨ ਜਿਹੇ ਰੰਗ ਦੀ, ਤੁਸੀਂ ਦੇਖਿਓ ਪਿਛਲੀ ਵਾਰ ਜੇ ਤੁਸੀਂ ਆਏ ਹੋਵੋਗੇ ਜਾਂ ਕਿਤੇ ਹੋਰ ਵੀ ਦੁਕਾਨਾਂ ਦੇ।
ਉਹ ਮੈਨੂੰ ਲੱਗਦਾ ਉਹ ਪਿੱਤਲ ਦੀ ਹੁੰਦੀ, ਤੁਸੀਂ ਐਲੂਮੀਨੀਅਮ ਦੀ ਕਰਤੀ ਆ ਹੁਣ।
ਨਾ, ਪਿੱਤਲ ਦੀ ਨਹੀਂ ਹੁੰਦੀ ਵੀਰੇ, ਉਹ ਜਿਹੜੀ ਗੋਲਡਨ ਰੰਗ ਦੀ, ਰੰਗ ਮਾਰਿਆ ਹੁੰਦਾ, ਲੋਹੇ ਦੀ ਹੁੰਦੀ ਆ। ਇਹ ਓਰੀਜਨਲ ਕੋਈ ਪੇਂਟ ਨਹੀਂ ਹੈਗਾ, ਓਰੀਜਨਲ ਐਲੂਮੀਨੀਅਮ ਦੀ। ਦੇਖੋ, ਫੁੱਲ ਵਰਗੀ ਹੌਲੀ ਆ, ਦੇਖੋ, ਚੈੱਕ ਕਰਕੇ ਦੇਖੋ।
ਅੱਛਾ, ਹਾਂ, ਬਿਲਕੁਲ। ਅੱਛਾ, ਐਲੂਮੀਨੀਅਮ ਕਰਤਾ।
ਸਾਰੀ ਐਲੂਮੀਨੀਅਮ ਦੀ ਬਣਾਤੀ ਤੇ ਬਹੁਤ ਵਧੀਆ ਗਨ ਆ। ਇਹਦੇ ਨਾਲ ਤੁਸੀਂ ਪ੍ਰੈਸ਼ਰ ਜਿੰਨਾ ਮਰਜ਼ੀ ਫੋਗ ਬਣਾ ਲਓ, ਜਿੰਨਾ ਮਰਜ਼ੀ ਇਹਨੂੰ ਲੰਬਾ ਕਰ ਲਓ, ਜਿਵੇਂ ਫਾਰਮਰ ਚਾਹੁੰਦਾ ਉਵੇਂ ਕਰ ਲਓ, ਕੋਈ ਅਲੱਗ ਤੋਂ ਗਨ ਲੈਣ ਦੀ ਲੋੜ ਨਹੀਂ ਆਹ ਗਨ ਲੈ ਕੇ।
ਹਾਂਜੀ। ਠੀਕ ਹੈ।
ਹਾਂਜੀ।
ਓਕੇ, ਤੇ ਇਹਦੀ ਜਿਹੜੀ ਆ ਐਵਰੇਜ ਕੀ ਰਹੂਗੀ?
ਇਹਦੇ ਨਾਲ ਜੀ ਜਿਹੜੀ ਐਵਰੇਜ ਆ 1 ਲੀਟਰ ਦੇ ਨਾਲ ਤਕਰੀਬਨ ਇਹ ਸਮਝ ਲਓ 600 ਲੀਟਰ ਪਾਣੀ ਨਿਕਲ ਜੂਗਾ।
600 ਲੀਟਰ
ਇੱਕ ਇਹਦੇ ਵਿੱਚ ਨਾ ਜਿਹੜਾ ਪੈਟਰੋਲ ਦੇ ਵਿੱਚ ਟੈਂਕ ਦੇ ਵਿੱਚ ਪੈਟਰੋਲ ਆਉਂਦਾ, 4 ਸਟ੍ਰੋਕ ਦਾ ਇੰਜਨ ਆ, ਇਕੱਲਾ ਪੈਟਰੋਲ ਹੀ ਪਾਉਣਾ ਪੈਂਦਾ।
ਹਾਂਜੀ।
ਤੇ ਇਹਦੇ ਵਿੱਚ ਤਾਂ 700 ml ਹੀ ਪੈਂਦਾ ਪੈਟਰੋਲ, 1 ਲੀਟਰ ਨਾਲ 600 ਲੀਟਰ ਪਾਣੀ ਵੀ ਆਰਾਮ ਨਾਲ ਨਿਕਲ ਜੂ।
ਇੱਕ ਚੀਜ਼ ਹੋਰ ਦੱਸੋ ਜੀ, ਜਿੰਨੇ ਵੀਰ ਭਰਾ ਸਪਰੇਅ ਪੰਪਾਂ ਵਾਲੇ ਜਿਨ੍ਹਾਂ ਕੋਲੇ ਪਹਿਲਾਂ ਹੈਗੇ ਆ, ਉਹਨਾਂ ਦੇ ਹੁਣ ਆਹ ਬਹੁਤ ਖਰਾਬ ਹੋਣ ਲੱਗ ਗਏ ਕਾਰਬੋਰੇਟਰ।
ਹਾਂਜੀ। ਕੀ ਉਹ ਕਾਰਬੋਰੇਟਰ ਵੀਰੇ OHC ਦਾ ਇੰਜਨ ਆ, ਕਾਰਬੋਰੇਟਰ OHV ਦੇ ਵਿੱਚ ਖਰਾਬ ਹੋਊਗਾ ਹੀ ਹੋਊਗਾ, ਕਿਉਂਕਿ ਉਹਦੇ ਵਿੱਚ ਬਾਲ ਚੱਲਦੇ ਨੇ, ਲੋਡ ਲਈ ਜਾਂਦਾ ਤਾਂ ਇਹ ਕਾਰਬੋਰੇਟਰ ਖਰਾਬ ਹੋ ਜਾਂਦਾ। ਇਹ OHC ਦਾ ਕਾਰਬੋਰੇਟਰ ਵੀ ਸਪੈਸ਼ਲ ਆ, ਐਡਜਸਟਮੈਂਟ ਵਾਲਾ ਕਾਰਬੋਰੇਟਰ ਲੱਗਿਆ, ਖਰਾਬ ਹੀ ਨਹੀਂ ਹੋਣਾ ਵੀਰੇ।
ਅੱਛਾ ਜੀ, ਇਹ ਵੀ ਵੱਖਰਾ ਵਾ।
ਹਾਂ, ਇਹ OHC ਦਾ ਨਹੀਂ ਖਰਾਬ ਹੋ ਸਕਦਾ, OHV ਦੀ ਗੱਲ ਕਰਦੇ ਹੋਵੋਗੇ ਤੁਸੀਂ।
ਓਕੇ, ਆਹੋ, ਉਹ ਫਿਰ ਉਹ ਪਹਿਲਾਂ OHV ਸਾਰੇ ਚੱਲਦੇ ਆ ਜਿਹੜੇ। ਹਾਂ
ਜੇ ਕਿਸੇ ਫਾਰਮਰ ਦਾ OHC ਦਾ ਇੱਕ ਵੀ ਕਾਰਬੋਰੇਟਰ ਖਰਾਬ ਹੋਇਆ, ਫ੍ਰੀ ਦੇ ਦੂੰਗਾ, ਚਾਹੇ ਕਿਸੇ ਕਿਤੋਂ ਵੀ ਲੱਤੀ ਹੋਵੇ ਮਸ਼ੀਨ।
ਠੀਕ ਹੈ ਜੀ, ਪੂਰੀ ਗਾਰੰਟੀ ਆ।
ਚੈਲੰਜ ਆ ਇਸ ਗੱਲ ਦਾ, ਚਾਹੇ ਮੇਰੇ ਤੋਂ ਲੱਤੀ ਆ, ਚਾਹੇ ਕਾਲੇ ਚੋਰ ਤੋਂ ਲੱਤੀ ਆ, ਉਹਦਾ ਵੀ ਚੇਂਜ ਕਰ ਦੂੰਗਾ।
ਹਾਂ, ਅੱਛਾ, ਇਹ ਤੁਸੀਂ ਤਾਂ ਕਹਿੰਦੇ ਹੋਰ ਕਿਸੇ ਤੋਂ ਮਿਲਣਾ ਨਹੀਂ ਨਾ ਇਹ।
5 ਸਾਲ ਦੀ ਗਰੰਟੀ ਆ ਮੇਰੀ। ਇਹ ਨਹੀਂ ਗੱਲ ਹੈਗੀ ਮੇਰੇ, ਅਰੇ ਭਰਾ ਮੇਰੇ R&D ਕੀਤੀ ਆ, ਕੁਆਲਿਟੀ ਬਣਾਈ ਆ, ਕੁਆਲਿਟੀ ਤਿਆਰ ਕੀਤੀ ਆ ਆਪਾਂ ਨੇ।
ਹਾਂਜੀ, ਸਹੀ ਗੱਲ ਆ। ਤੇ ਹੁਣ ਇਹਦਾ ਰੇਟ ਫਿਰ ਰੇਟ ਵੀ ਜ਼ਿਆਦਾ ਰੱਖਿਆ ਹੋਊਗਾ ਵਾ ਆਮ ਨਾਲੋਂ।
ਰੇਟ ਜ਼ਿਆਦਾ ਨਹੀਂ ਹੈਗਾ।
ਹਾਂ
ਪਹਿਲਾਂ ਤੁਹਾਨੂੰ ਮਸ਼ੀਨ ਚਲਾ ਕੇ ਦਿਖਾਣਾ, ਜੋ ਮੈਂ ਕਹਿਣਾ ਨਾ ਉਹ ਪੂਰਾ ਕਰਦਾ, ਚਲਾ ਕੇ ਦਿਖਾਉਣਾ ਮੈਂ ਤੁਹਾਨੂੰ, ਚਲਾ ਕੇ ਦਿਖਾਉਣੇ ਆ।
ਹਾਂ ਹਾਂ, ਚਲਾ ਕੇ ਦੇਖੀਏ। ਤੇ ਚਲਾ ਕੇ ਆਪਾਂ ਟਰਾਇਲ ਕਿਵੇਂ ਲਾਵਾਂਗੇ ਇਹਦਾ, ਪਹਿਲਾਂ ਇਹ ਦੱਸੋ ਜੀ।
ਟਰਾਇਲ ਉਰੇ ਹੀ ਦਿਖਾ ਦਿੰਦੇ ਆ, ਜਾਂ ਕਣਕ ਲੱਗੀ ਹੋਈ ਆ ਉਰੇ ਚਲਾ ਕੇ ਦਿਖਾ ਦਿੰਦੇ ਆ, ਬਾਕੀ ਫਿੱਤੇ ਨਾਲ ਤੁਹਾਨੂੰ ਨਾਪ ਕੇ ਦਿਖਾ ਦੂੰਗਾ ਜਿਹੜਾ ਕੁਝ ਹੈਗਾ। ਇਹ ਤਾਂ ਗੱਲ ਸਹੀ ਹੈ, ਜਾਇਜ਼ ਆ ਕਿ ਨਹੀਂ ਜਾਇਜ਼ ਆ?
ਠੀਕ ਹੈ ਜੀ, ਜਾਇਜ਼ ਗੱਲ, ਜਾਇਜ਼ ਗੱਲ।
ਹੁਣੀ ਕਰਦੇ ਆ ਜੀ।
ਚਲੋ ਠੀਕ ਹੈ ਜੀ।
ਸਭ ਤੋਂ ਪਹਿਲਾਂ ਜੀ ਆ ਦੇਖੋ ਸਟਾਰਟ ਕੀਤਾ, ਪਹਿਲੀ ਕਿੱਕ ਸਟਾਰਟ ਹੋ ਗਿਆ।
ਹਾਂਜੀ ਬਿਲਕੁਲ,
ਇਹਦੀ ਆਵਾਜ਼ ਦੇਖੋ ਕਿੰਨੀ ਘੱਟ ਆ ਜੀ, ਠੀਕ ਹੈ ਨਾ।
ਆਵਾਜ਼ ਬਹੁਤ ਘੱਟ ਆ।
ਜਿਹੜਾ OHV ਹੁੰਦਾ ਉਹ ਐ ਜਦੋਂ ਬਾਲ ਚੱਲਦੇ ਨੇ ਸਾਲੀ ਸਿਰ ਨੂੰ ਪੈਂਦੀ ਆ ਆਵਾਜ਼, ਇਹਦੇ ਨਾਲ ਕੇਮ ਚੱਲਦੀ, ਆਵਾਜ਼ ਹੀ ਨਹੀਂ ਹੈਗੀ। ਜਦੋਂ ਸਪੀਡ ਵੀ ਦਵਾਂਗੇ ਨਾ ਇਹਦੀ ਆਵਾਜ਼ ਨਹੀਂ ਬਦਲਦੀ ਹੈਗੀ। ਬੇਟੇ ਸਪੀਡ ਦੇ ਪਹਿਲਾਂ ਤਾਂ, ਸਪੀਡ ਕਰ ਪਹਿਲਾਂ ਤਾਂ, ਉਰੀ ਦਿਖਾ ਦਿੰਦੇ ਆ ਤੁਹਾਨੂੰ।
ਹਾਂਜੀ
ਲੈ ਪ੍ਰੈਸ਼ਰ ਦੇ ਲਓ ਬਾਈ, ਲਓ ਲਓ ਬਾਈ ਜੀ, ਦੇਖੋ ਪਾਣੀ ਆ ਰਿਹਾ ਕਿ ਨਹੀਂ?
ਹਾਂਜੀ,
ਲਓ ਜੀ ਦੇਖੋ ਬਾਈ, ਉਰੇ ਆਓ ਬਾਈ ਜੀ।
ਆ ਗਏ, ਆ ਗਏ, ਹੁਣ ਪੰਪ
ਨੇ ਮੇਰੇ ਦੇਖੋ ਜੀ ਕਿੰਨੇ ਫੁੱਟ ਆ ਬਾਈ?
39.5।
39.5 ਫੁੱਟ। ਮਤਲਬ ਕਿ ਜਿਹੜਾ ਮੈਂ ਗੱਲ ਕਹਿਣਾ ਹੁੰਦਾ ਵੀ ਇਹ 35 40 45 ਫੁੱਟ ਇੱਕ ਸਾਈਡ ਨੂੰ, ਸਹੀ ਹੈ ਗੱਲ ਕਿ ਗਲਤ ਗੱਲ? ਕੋਈ ਫਰਕ ਤਾਂ ਨਹੀਂ ਗੱਲ ਦੇ ਵਿੱਚ? ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਸ਼ਾਹਬਾਦ ਮਾਰਕੰਡਾ।
ਸ਼ਾਹਬਾਦ ਮਾਰਕੰਡੇ ਤੋਂ। ਇੰਨੀ ਦੂਰੋਂ ਆਏ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗਿਆ ਪੰਪ?
ਇਹ ਤੁਹਾਡੇ ਪੰਪ ਦੀ ਸੁਣ ਕੇ, ਆਵਾਜ਼ ਸੁਣ ਕੇ ਤਾਂ ਆਏ ਆ
ਅੱਛਾ ਜੀ, ਆਵਾਜ਼ ਸੁਣ।
ਵੀ ਰਾਜਾ ਬਾਈ ਕੋਲੇ ਜਾਂਦੇ ਆ, ਉੱਥੇ ਦੇਖ ਕੇ ਆਉਂਦੇ ਆ, ਨਾਲੇ ਲੈ ਕੇ ਆਵਾਂਗੇ।
ਹਾਂਜੀ
ਹੁਣ ਬਾਈ ਜੀ ਨਾਲ ਗੱਲ ਕਰਾਂਗੇ।
ਹਾਂਜੀ,
ਇਹ ਬਾਈ ਜੀ ਤੇ ਡਿਪੈਂਡ ਕਰਦਾ ਵੀ ਹੁਣ ਦੇ ਕੇ ਭੇਜਣਗੇ ਬਾਈ ਜਾਂ ਨਹੀਂ ਭੇਜਣਗੇ।
ਦੇ ਕੇ ਹੀ ਭੇਜਾਂਗੇ।
ਨਹੀਂ ਪੰਪ ਦਾ ਇੱਥੋਂ ਹੀ ਜਗਾ ਦੇਣਾ ਤੁਹਾਨੂੰ, ਕੋਈ ਗੱਲ ਹੀ ਨਹੀਂ ਜੀ, ਗੱਲ ਕਿਹੜੀ ਕਰਦੇ ਹੋ, ਸਹੀ ਗੱਲ ਆ ਨਾ ਜੀ।
ਹੋਰ
ਅੱਛਾ ਜੀ, ਇੱਕ ਤਾਂ ਆਪਣਾ ਲੰਬਾਈ ਦਾ ਤਾਂ ਹੋ ਗਿਆ ਜੀ, ਇਸ ਤੋਂ ਅਗਲਾ ਕੋਈ ਡੈਮੋ ਕੋਈ ਹੋਰ ਵੀ ਹੈਗਾ ਇਹਦਾ?
ਵੀਰੇ, ਇਹਦੇ ਨਾਲ ਨਾ ਜੀ ਆਪਾਂ ਗੱਡੀਆਂ ਧੋ ਸਕਦੇ ਆ।
ਅੱਛਾ ਜੀ,
ਇਹਦਾ ਪ੍ਰੈਸ਼ਰ ਹੀ ਇੰਨਾ ਜ਼ਬਰਦਸਤ ਆ ਭਰਾ ਜੀ।
ਐਸੇ ਐਸੇ ਗੰਨ ਨਾਲ ਹੀ?
ਉਰੇ ਮੈਂ ਤੁਹਾਨੂੰ ਉਹਦੇ ਲਈ ਅਲੱਗ ਗੰਨ ਹੁੰਦੀ ਹੈ, ਗੰਨ ਛੋਟੀ ਹੁੰਦੀ ਹੈ।
ਹਾਂ,
ਫਾਰਮਰ ਜੇ ਭਰਾ ਕਹਿਣਗੇ ਇਹਨਾਂ 15-20 ਫੁੱਟ ਪਾਈਪ ਨਾਲ ਲੈ ਕੇ ਅਲੱਗ ਤੋਂ ਲੈ ਸਕਦੇ ਨੇ। ਉਹ ਕਿਵੇਂ ਗੱਡੀਆਂ ਤੋਂ, ਮੈਂ ਤੁਹਾਨੂੰ ਪ੍ਰੈਸ਼ਰ ਚੈੱਕ ਕਰਵਾਉਣਾ ਭਰਾ ਜੀ।
ਮੇਰੀ ਗੱਲ ਸੁਣੋ, ਪਹਿਲਾਂ ਤਾਂ ਤੁਸੀਂ ਰੇਟ ਦਾ ਹਜੇ ਤੱਕ ਤੁਸੀਂ ਦੱਸਿਆ ਹੀ ਨਹੀਂ।
ਹਾਂ,
ਪਹਿਲਾਂ ਤਾਂ ਇੰਨਾ ਕੁਛ ਆਹ ਦੱਸਤਾ ਹੈ, ਉਸ ਤੋਂ ਬਾਅਦ ਤੁਸੀਂ ਇੱਕ ਗੰਨ ਦਾ ਉਹ ਵੀ ਕਹਿੰਦਾ ਉਹ ਅਲੱਗ ਤੋਂ ਲੈ ਸਕਦੇ ਆ, ਇੰਨਾ ਕੋ ਅਲੱਗ ਤੋਂ ਥੋੜਾ ਕੋਈ ਲਊਗਾ ਜੀ।
ਉਹ ਰੇਟ ਵੀ ਪਹਿਲਾਂ ਔਰ ਭਰਾ ਜੀ, ਜਿਹੜਾ ਇਹਦਾ ਪ੍ਰਾਈਸ ਆ ਨਾ ਜੀ, ਇਹ ਦੇਖੋ, ਇਹ ਗੰਨ ਨਾਲ ਸਟੈਂਡ ਵੀ ਅਸੀਂ ਸਪੈਸ਼ਲ ਬਣਾਤਾ ਚੌਰਸ ਪਾਈਪ ਵਾਲਾ।
ਹਾਂਜੀ।
ਪਹਿਲਾਂ ਹੁੰਦਾ ਸੀ ਗੋਲ ਪਾਈਪ ਵਾਲਾ, ਟੁੱਟ ਜਾਂਦਾ ਸੀਗਾ ਗੋਲ ਪਾਈਪ।
ਅੱਛਾ ਜੀ। ਹਾਂਜੀ
ਕਿ ਫਾਰਮਰ ਪਤਾ ਕੀ ਕਰਦੇ ਨੇ, ਇਹਦਾ ਹੁੰਦਾ ਪੰਪ ਚੁੱਕਣ ਵਾਸਤੇ ਬਣਾਇਆ ਹੁੰਦਾ ਸਟੈਂਡ।
ਹਾਂਜੀ,
ਉਹ ਜ਼ਿਮੀਂਦਾਰ ਕੋਈ ਵੀ ਬੰਦਾ ਆਪਣਾ ਲਾਹਾ ਲੈ ਲੈਂਦਾ ਵੀ ਕੁਝ ਹੋਰ ਚੁੱਕ ਲਈਏ ਪਰਛੱਤੀ ਤੋਂ, ਉਹ ਟੁੱਟ ਜਾਂਦੀ ਸੀ।
ਹਾਂ ਹਾਂ, ਸਹੀ ਗੱਲ ਹੈ ਜੀ।
ਤੇ ਇਸ ਲਈ ਅਸੀਂ ਇਹ ਵੀ ਚੌਰਸ ਪਾਈਪ ਦਾ ਬਣਾਤਾ ਸਟੈਂਡ ਵੀ।
ਠੀਕ ਹੈ ਜੀ।
ਤੇ ਇਹਦਾ ਜਿਹੜਾ ਪ੍ਰਾਈਸ ਆ 13,500 ਰੁਪਈਆ। ਇਹਦੇ ਨਾਲ ਜਿਹੜਾ ਗੰਨ ਨਾਲ 1 ਮੀਟਰ ਦੀ ਪਾਈਪ ਤੇ ਨਾਲ ਅਸੀਂ ਆਹ ਸਟੈਂਡ ਦੇ ਦਿਆਂਗੇ ਨਾਲ। ਤੇ ਨਾਲ ਹਾਂ, ਜੇ ਉਹ 20 ਫੁੱਟ ਦੀ ਪਾਈਪ ਤੇ ਗੰਨ ਲੈਣੀ ਆ, ਉਹਦਾ ਪ੍ਰੈਸ਼ਰ ਚੈੱਕ ਕਰਨਾ, ਉਹ 650 ਰੁਪਏ ਦੀ ਅਲੱਗ ਤੋਂ ਮਿਲ ਜੂਗੀ ਵੀਰੇ।
ਅੱਛਾ ਜੀ, ਇਹ ਤਾਂ ਹੋ ਹੀ ਨਹੀਂ ਸਕਦਾ ਜੀ ਰਾਜੀ, ਤੁਹਾਡੇ ਕੋਲੇ ਆਏ ਹੋਈਗੇ ਤੇ ਤੁਸੀਂ ਜਿਹੜਾ ਇੱਕ ਵੀਡੀਓ ਦੇ ਸਮਾਨ ਦਿਖਾ ਦਈਏ ਉਹਦੇ ਅਲੱਗ-ਅਲੱਗ ਰੇਟ ਕਰਾਂਗੇ ਆਪਾਂ।
ਕਿਉਂ ਜੀ? ਕਿਉਂ? ਹਾਂ,
ਲੈ ਦੱਸ, ਕਮਾਲ ਕਰਦੇ ਹੋ। ਆ ਲਓ ਵੀ ਆਪਾਂ ਗੰਨ ਵਿਖਾਉਣੇ ਆ ਪਹਿਲਾਂ, ਉਹ ਆ ਲੈਣ ਦੋ।
ਪਹਿਲਾਂ ਤੁਹਾਨੂੰ ਪ੍ਰੈਸ਼ਰ ਦਿਖਾ ਦਿੰਨੇ ਆ, ਪਤਾ ਨਹੀਂ ਤੁਹਾਡੇ ਪਸੰਦ ਆਊਗਾ ਕਿ ਨਹੀਂ ਆਊਗਾ।
ਹਾਂ ਹਾਂ, ਨਹੀਂ,
ਭਰਾ ਜੀ, ਤੁਹਾਨੂੰ ਚੈੱਕ ਕਰ ਦਿਓ ਤੁਸੀਂ। ਲਾ ਵੀ ਉਹ ਲਾਲ।
ਵਾਹ, ਕਿਵੇਂ ਸਟਾਰਟਿੰਗ ਕਿਵੇਂ ਆ?
ਠੀਕ ਹੈ, ਸਟਾਰਟਿੰਗ ਤਾਂ ਵਧੀਆ ਜੀ, ਵਧੀਆ।
ਵਧੀਆ ਵਾ। ਜਿਵੇਂ ਮਗਰ ਜੇ ਪਾਇਆ ਹੋਇਆ ਵਾ, ਸਟਾਰਟ ਕਰਨਾ ਕਰ ਸਕਦੇ ਆ ਨਾ?
ਕਰ ਸਕਦਾ ਬੰਦਾ ਜੀ, ਕੋਈ ਔਖੀ ਗੱਲ ਨਹੀਂ ਹੈਗੀ।
ਹਾਂ, ਔਖੀ ਗੱਲ ਨਹੀਂ।
ਆਵਾਜ਼ ਦੱਸੋ ਜੀ ਕਿਵੇਂ ਆ?
ਆਵਾਜ਼ ਵਧੀਆ ਜੀ, ਆਵਾਜ਼ ਘੱਟ ਹੈ, ਜਮਾਂ ਸਾਇਲੈਂਟ ਹੈ।
ਹਾਂਜੀ
ਲੋ ਜੀ,
ਹਾਂਜੀ,
ਕਿਉਂ ਜੀ, ਲਾ ਦੂਗਾ ਗੋਹਾ ਕੂੜਾ? ਪ੍ਰੈਸ਼ਰ ਦੇਖੋ ਮੂਹਰੇ ਹੱਥ ਕਰਕੇ ਬਾਈ, ਪ੍ਰੈਸ਼ਰ ਦੇਖ ਹੱਥ ਕਰਕੇ ਮੂਹਰੇ।
ਪੂਰਾ ਜੀ।
ਪ੍ਰੈਸ਼ਰ ਬਹੁਤ ਹੈ ਬਾਈ,
ਦੂਰ ਰੱਖਿਓ ਮਾੜਾ, ਦੂਰ ਕਰਿਓ ਹੱਥ।
ਲਓ ਜੀ,
ਬਹੁਤ ਪ੍ਰੈਸ਼ਰ ਹੈ ਬਾਈ, ਬਹੁਤ।
ਮਤਲਬ ਕਿ ਜੇ ਫਾਰਮਰ ਨੇ ਆਪਣੀਆਂ ਗੱਡੀਆਂ ਵਗੈਰਾ ਧੋਣੀਆਂ ਨੇ ਨਾ, ਇਸੇ ਪੰਪ ਨਾਲ ਪਾਈਪ ਲਾ ਕੇ ਨਾ ਅਸੀਂ ਉਹਨੂੰ ਨਾਲ ਆਹ ਗੰਨ ਵੀ ਨਾਲ ਦੇ ਦੇਵਾਂਗੇ।
ਹਾਂਜੀ,
650 ਰੁਪਏ ਦਾ ਅਲੱਗ ਤੋਂ ਜੁਗਾੜ ਆਊਗਾ ਤੇ ਆਰਾਮ ਨਾਲ ਗੱਡੀ ਵਗੈਰਾ ਧੋ ਸਕਦਾ। ਦੇਖੋ,
ਠੀਕ ਹੈ ਜੀ। ਆ ਪਾਈਪ ਦੀ ਲੰਬਾਈ ਇਸ ਨੂੰ ਵਧਾ ਵੀ ਸਕਦੇ ਆ।
ਹਾਂ, ਜੇ ਫਾਰਮਰ ਚਾਹੂਗਾ ਤਾਂ 20 ਫੁੱਟ ਪਾਈਪ ਬਹੁਤ ਹੁੰਦੀ ਆ, ਗੱਡੀ ਦੇ ਆਲੇ ਦੁਆਲੇ ਘੁੰਮ ਜੂਗਾ ਜੀ।
ਹਾਂਜੀ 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 ਹਾਂਜੀ।
ਲੋ,
ਲਓ ਵੀ ਪ੍ਰੈਸ਼ਰ ਦੇਖਿਓ, ਇਸ ਗੰਨ ਦਾ ਪ੍ਰੈਸ਼ਰ ਦੂਜੀ ਗੰਨ ਨਾਲੋਂ ਜ਼ਿਆਦਾ ਹੁੰਦਾ ਜੀ।
ਇਹ ਛੋਟੀ ਗੰਨ ਆ ਜੀ, ਇਹ ਮੇਨ ਨਾ ਉਹ ਗੱਡੀ ਧੋਣ ਵਾਸਤੇ ਆ, ਕਿਉਂਕਿ ਜੇ ਆਪਾਂ ਇਹਨਾਂ ਨਾਲ ਕਰਾਂਗੇ ਨਾ, ਇਹ ਉੱਪਰ ਆਪਣੇ ਉੱਪਰ ਹੀ ਦਵਾਈ ਪਈ ਜਾਊਗੀ ਭਰਾ ਜੀ।
ਅੱਛਾ ਜੀ, ਜਿਵੇਂ ਗੱਡੀ ਦੇ ਵਿੱਚ। ਹਾਂ ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕਰਦੇ ਲੈ। ਇਹ ਹੋਰ ਤੁਹਾਨੂੰ ਇੱਕ ਦੱਸਦਾ, ਇਹਦਾ ਪੰਪ ਆ ਨਾ ਸਾਡਾ ਵਾਟਰਪ੍ਰੂਫ ਵੀ ਆ। ਲੋ,
ਅੱਛਾ ਜੀ, ਪਾਣੀ ਜਿਵੇਂ ਮਰਜ਼ੀ ਚੱਲੀ ਜਾਵੇ।
ਬਿਲਕੁਲ। ਲਓ ਦੇਖੋ ਜੀ,
ਵਾਹ ਜੀ ਵਾਹ।
ਇਹਨਾਂ ਦਾ ਪਾਣੀ ਡੁੱਬਣਾ ਹੀ ਨਹੀਂਗਾ ਜੀ ਇਹਨੇ।
ਉਹ ਕੁਝ ਨਹੀਂ ਹੁੰਦਾ ਹੈਗਾ, ਕਰਦੇ ਬੰਦ ਕਾਕਾ,
ਠੀਕ ਹੈ ਜੀ। ਨਹੀਂ, ਪ੍ਰੈਸ਼ਰ ਦੇਖ ਰਿਹਾ ਜੀ, ਪ੍ਰੈਸ਼ਰ ਬਹੁਤ ਵਧੀਆ ਵਾ, ਪੰਪ ਬਹੁਤ ਘੈਂਟ ਚੀਜ਼ ਹੈ, ਚੰਗੀ ਚੀਜ਼ ਆ ਬਣੀ।
ਕਰਦੇ ਬੰਦ, ਕਰਦੇ ਬੰਦ।
ਹੁਣ ਆਪਾਂ ਇੱਕ ਗੱਲ ਸਭ ਤੋਂ ਮੇਨ ਕਰੀਏ, ਜਿਹੜੀ ਮੇਨ ਕਿਸਾਨ ਨੂੰ ਜ਼ਰੂਰਤ ਹੁੰਦੀ ਆ ਵੀ ਇਹਦੀ ਗਾਰੰਟੀ ਵਾਰੰਟੀ ਕੀ ਹੋਊ?
ਹਾਂ, 1 ਸਾਲ ਦੀ ਪੂਰੀ ਗਾਰੰਟੀ ਹੈ, ਬਿਲਕੁਲ ਗਾਰੰਟੀ ਹੈ।
ਗਾਰੰਟੀ ਵਾਰੰਟੀ ਨਹੀਂ। ਅੱਛਾ ਜੀ,
ਗਾਰੰਟੀ ਮੈਂ ਕਦੇ ਦਿੱਤੀ ਵੀ ਨਹੀਂ ਹੈਗੀ।
ਅੱਛਾ ਜੀ,
1 ਸਾਲ 'ਚ ਕੁਝ ਵੀ ਖਰਾਬ ਹੋ ਜੇ ਫ੍ਰੀ ਚੇਂਜ ਕਰ ਦੂੰਗਾ, ਪੈਸੇ ਨਹੀਂ ਹੋਊਗਾ।
ਹਾਂਜੀ,
ਗਾਰੰਟੀ ਦੇ ਵਿੱਚ ਜਿਹੜਾ ਸਮਾਨ ਵੀ ਭੇਜਣਾ ਉਹ ਵੀ ਫ੍ਰੀ ਦਊਂਗਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇੱਕ ਟੁੱਟ ਭੱਜ ਜੇ ਹੋ ਜੇ ਕੋਈ?
ਕੁਛ ਹੋ ਜਾਵੇ ਮੇਰੇ ਫਾਰਮਰ ਦੀ, ਗਿਰ ਕੇ ਵੀ ਟੁੱਟ ਜੂਗੀ ਨਾ, ਟੈਂਕੀ ਟੁੱਟ ਗਈ ਫੋਰ ਐਗਜ਼ਾਮਪਲ, ਚਾਹੇ ਗਲਤੀ ਨਾਲ ਕਈ ਵਾਰ ਹੋ ਜਾਂਦਾ, ਕੋਈ ਤੋੜਦਾ ਤਾਂ ਨਹੀਂ ਹੁੰਦਾ ਹੈਗਾ, ਹੋ ਜਾਂਦੀ ਹੈ ਕਈ ਵਾਰ ਗਲਤੀ, ਚੇਂਜ ਕਰ ਦੂੰਗਾ।
ਹਾਂ, ਤੋੜਦਾ ਨਹੀਂ ਹੁੰਦਾ। ਅੱਛਾ ਜੀ, ਠੀਕ ਹੈ। ਵੈਸੇ ਮੇਰੇ ਹਿਸਾਬ ਨਾਲ ਮਜ਼ਬੂਤ ਤਾਂ ਪਲਾਸਟਿਕ ਇੰਨਾ ਕੁ ਹੋਊਗਾ ਵੀ ਜੇ
ਮੈਂ ਕਿਹਾ ਪੂਰਾ ਮਜ਼ਬੂਤ ਆ, ਦੇਖੋ ਹੱਥ ਪਾ ਕੇ ਦੇਖੋ ਬਾਈ ਜੀ, ਦੇਖੋ ਚੈੱਕ ਕਰੋ, ਦੇਖੋ ਚੈੱਕ ਕਰਕੇ ਦੇਖੋ।
ਠੀਕ ਹੈ, ਵਧੀਆ ਕੁਆਲਿਟੀ, ਵਧੀਆ ਕੁਆਲਿਟੀ, ਸਹੀ ਹੈ ਕੁਆਲਿਟੀ ਦਾ ਕੋਈ।
ਕੁਆਲਿਟੀ ਸਹੀ ਹੈ ਜੀ। ਹਾਂ,
ਜਿਹੜੇ ਫਾਰਮਰ ਲੈਣਾ ਚਾਹੁੰਦੇ ਨੇ, ਪਸੰਦ ਆ ਲੈਣਾ ਚਾਹੁੰਦੇ ਨੇ, ਕੰਪਨੀ 'ਚ ਵਿਜ਼ਿਟ ਕਰਨ, ਜਿਵੇਂ ਸਾਡੇ ਭਰਾ ਜੀ ਆਏ ਨੇ ਕੁਰੂਕਸ਼ੇਤਰ ਤੋਂ, ਉਰੇ ਚਲਾ ਕੇ ਦਿਖਾ ਦੇਂਗੇ, ਲਾਈਵ ਡੈਮੋ ਦੇ ਦਿਆਂਗੇ।
ਹਾਂਜੀ ਹਾਂਜੀ, ਹੂੰ,
ਖਾਣ ਪੀਣ ਲਈ ਪ੍ਰਸ਼ਾਦੇ ਤਿਆਰ ਰਹਿੰਦੇ ਨੇ ਹਮੇਸ਼ਾ, ਠੀਕ ਹੈ ਨਾ ਜੀ।
ਬਿਲਕੁਲ ਜੀ,
ਤਾਂ ਕਿਸੇ ਨੂੰ ਵੀ ਅੱਜ ਤੱਕ ਆਪਾਂ ਨੇ ਫਾਰਮਰ ਨੂੰ ਭੁੱਖਾ ਪੇਟ ਨਹੀਂ ਕਦੇ ਭੇਜਿਆ ਹੈਗਾ, ਚਾਹੇ ਲੈਣਾ ਚਾਹੇ ਨਹੀਂ ਲੈਣਾ ਹੈਗਾ।
ਸਹੀ ਹੈ। ਨਹੀਂ ਲੈਣਾ, ਹਾਂਜੀ।
ਹਾਂ, ਜੋ ਫਾਰਮਰ ਨਹੀਂ ਵੀ ਆ ਸਕਦੇ, ਠੰਡ ਬੜੀ ਪੈ ਰਹੀ ਹੈ, ਉਹਨਾਂ ਨੂੰ ਆਨਲਾਈਨ ਭੇਜ ਦਿਆਂਗੇ, ਉਹਨਾਂ ਨੂੰ ਕੰਪਨੀ ਦਾ ਅਕਾਊਂਟ ਭੇਜ ਦਿਆਂਗੇ, ਉਹਨਾਂ ਨੇ 2000 ਰੁਪਇਆ ਪਾਉਣਾ, ਮਸ਼ੀਨ ਆਪਾਂ ਭੇਜ ਦਿਆਂਗੇ ਜੀ, ਡਿਲੀਵਰੀ ਫ੍ਰੀ ਕਰ ਦਿਆਂਗੇ ਘਰ ਤੱਕ, ਡਿਲੀਵਰੀ ਦਾ ਕੋਈ ਪੈਸਾ ਨਹੀਂ ਹੈਗਾ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ ਹਾਂਜੀ,
ਉਹ ਯਾਨੀ ਕਿ ਵੀ ਆਪਾਂ ਇੱਕ ਵਾਰ 2000 ਰੁਪਇਆ ਪਾ ਕੇ ਤੇ ਫੋਨ ਲਾ ਲਓ ਆਪਾਂ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ।
ਐਡਰੈਸ ਭੇਜ ਦੇਣ, ਡਿਲੀਵਰੀ ਘਰੇ ਹੀ ਫ੍ਰੀ ਕਰ ਦਿਆਂਗੇ।
ਤੇ ਜੇ ਮੰਨ ਲਓ ਕੋਈ ਗਾਰੰਟੀ ਜਿਹੜੀ ਆ, ਗਾਰੰਟੀ ਦੇ ਵਿੱਚ ਜੇ ਕੋਈ ਚੀਜ਼ ਲੈਣੀ ਹੈ, ਮੰਗਵਾਉਣੀ ਹੈ, ਉਹ ਕਿਵੇਂ ਆਊ?
ਕੁਝ ਵੀ ਫੋਟੋ ਭੇਜ ਦੇਣ, ਫੋਨ ਕਰਨ ਦੀ ਲੋੜ ਨਹੀਂ ਹੈਗੀ, ਫੋਟੋ ਭੇਜ ਦੇਣ, ਬਿੱਲ ਦੀ ਫੋਟੋ ਭੇਜ ਦੇਣ, ਆਪਣੇ ਆਪ ਕੰਪਨੀ ਫੋਨ ਕਰੂਗੀ, ਉਹ ਕੰਪਨੀ ਦੀ ਸਿਰਦਰਦੀ ਹੈ। ਆ ਇੱਕ ਚੀਜ਼ ਥੋੜਾ ਜਿਹਾ ਦੇਖੋ ਜੀ, ਪੈਸੇ ਨਾ ਜੀ ਬਾਰ-ਬਾਰ ਨਹੀਂ ਲੱਗਦੇ।
ਹਾਂਜੀ,
ਕਿਸਾਨ ਵੀਰਾਂ ਨੂੰ ਇੱਕ ਮੇਰੀ ਬੇਨਤੀ ਵੀ ਆ, ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਰੱਖਣ, ਪੈਸੇ ਬੜੀ ਮਿਹਨਤ ਨਾਲ ਬਣਦੇ ਨੇ। ਦੇਖੋ ਮੈਂ ਦੇਖਿਆ ਗੰਨੇ ਦੇ ਵਿੱਚ ਨਾ ਜੀ, ਜਦੋਂ ਚੌਲਾਂ ਦੇ ਵਿੱਚ ਪਾਣੀ ਲਾਉਣਾ ਹੁੰਦਾ, ਸੱਪਾਂ ਦੀਆਂ ਸੀਰੀਆਂ ਦੇ ਉੱਤੇ ਕਿਸਾਨ ਜਦੋਂ ਚੱਲਦਾ ਨਾ ਪਾਣੀ ਦੇ ਵਿੱਚ, ਪਤਾ ਕਿੰਨਾ ਔਖਾ ਹੁੰਦਾ।
ਬਿਲਕੁਲ ਜੀ, ਹਾਂਜੀ, ਔਖਾ ਹੁੰਦਾ,
ਸਵੇਰੇ 4 ਵਜੇ ਮੇਰੇ ਵਰਗਾ ਤਾਂ ਸੁੱਤਾ ਪਿਆ ਹੁੰਦਾ, ਕਿਸਾਨ ਆਪਣਾ ਪਾਣੀ ਲਾਉਂਦਾ ਫਿਰਦਾ ਹੁੰਦਾ ਸਵੇਰੇ 4 ਵਜੇ, ਹੈ ਨਾ।
ਸਹੀ ਗੱਲ ਹੈ ਜੀ।
ਇਹ ਥੋੜ੍ਹੀ ਜਿਹੀ ਸਾਵਧਾਨੀ, ਕੋਈ ਸੰਦ ਹੁੰਦਾ ਥੋੜ੍ਹਾ ਜਿਹਾ ਆਪਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ।
ਹਾਂ,
ਇਹ ਦੇਖੋ ਇਹਦਾ ਜਿਹੜਾ ਜਿਵੇਂ ਮੋਬਲੈਲ ਆ ਜੀ, ਇਹਦੇ ਵਿੱਚ 100 ml ਪੈਂਦਾ, ਉਹਨੂੰ ਨਾ ਪਹਿਲਾਂ ਜਿਹੜਾ ਮੋਬਲੈਲ ਆ 30 ਘੰਟੇ ਬਾਅਦ ਬਦਲ ਦੇਣ, ਹਰ 40 ਘੰਟੇ ਬਾਅਦ ਬਦਲ ਦੇਣ, ਤਾਂ ਇੰਜਨ ਦੀ ਲਾਈਫ ਬਹੁਤ ਵਧੀਆ ਬਣ ਜਾਊਗੀ।
ਹਾਂਜੀ, ਹਾਂ, ਅੱਛਾ ਜੀ, ਬਿਲਕੁਲ ਜੀ,
ਤੇ ਇੱਕ ਨਾ ਸ਼ਾਮ ਨੂੰ 5 ਲੀਟਰ ਪਾਣੀ ਕਰਕੇ ਉਹੀ ਸਪਰੇਅ ਕਰ ਦਿਆ ਕਰਨ, ਬਈ ਖਾਲੀ ਪਾਣੀ ਕਰ ਦਿਆ ਕਰਨ, ਫਿਰ ਦਵਾਈ ਨਹੀਂ ਜੰਮੂਗੀ, ਫਿਰ ਨਾ ਬੋਕੀਆਂ ਖਰਾਬ ਹੋਣ ਨਾ ਕੁਝ ਹੋਰ ਖਰਾਬ, ਸਾਲੋਂ ਸਾਲ ਚੱਲੀ ਜਾਊਗਾ।
ਹਾਂਜੀ ਹਾਂਜੀ,
ਪੈਸੇ ਇੱਕ ਵਾਰ ਲੱਗਦਾ ਹੀ, ਫਿਰ ਪੈਸੇ ਹੋਰ ਲਾਉਣ ਦੀ ਲੋੜ ਹੀ ਨਹੀਂ ਪੈਣੀ।
ਹਾਂ, ਉਹ ਵੀ ਮੈਂ ਸੌਖੇ
ਗਰਮ ਪਾਣੀ ਲਾਉਣਾ ਹੈ
ਗਰਮ ਪਾਣੀ ਨਹੀਂ, ਗਰਮ ਪਾਣੀ ਨਹੀਂ ਵੀਰੇ, ਠੰਡਾ ਨਾਰਮਲ ਪਾਣੀ ਪਾ ਦਿਓ, 5 ਲੀਟਰ ਉਹੀ ਪਾਣੀ ਪਾ ਦਿਓ
ਵੈਸੇ ਨਾਰਮਲ ਪਾਣੀ, ਨਾਰਮਲ ਪਾਣੀ
ਜਦੋਂ ਸਪਰੇਅ ਕਰੀ ਆਪਾਂ ਸਾਫ਼ ਕਰ।
ਸਪਰੇਅ ਕਰਨ ਤੋਂ ਬਾਅਦ। ਹਾਂ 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 ਸਰ,
ਸਾਫ਼ ਕਰ ਦਿਓ। ਮੈਂ ਇੱਕ ਚੀਜ਼ ਹੋਰ ਸੌਖੀ ਜੀ ਗੱਲ ਦੱਸ ਦਵਾਂ, ਜਿਹੜੀ ਰਾਜਾ ਜੀ ਗੱਲ ਕਹਿਣਾ ਚਾਹੁੰਦੇ ਆ ਵੀ ਤੁਸੀਂ ਪੈਸੇ ਲਾਏ ਆ ਬਹੁਤ ਠੀਕ ਆ, ਕਮਾਈ ਆਪਦੀ ਕੀਤੀ ਆ ਸੋਹਣੇ। ਤੇ ਜਿਹੜੀ ਇਹ ਗੱਲ ਆ, ਇਹਦਾ ਕਾਰਨ ਇਹ ਆ ਵੀ ਇਹ ਨਹੀਂ ਵੀ ਸਾਲ ਭਰ ਦੀ ਜੇ ਗਾਰੰਟੀ ਰਾਜਾ ਜੀ ਨੇ ਦੇਤੀ ਵੀ ਸਾਲ ਭਰ ਰਾਜਾ ਜੀ ਦਾ ਵਾ। ਤੁਸੀਂ ਦੋ ਨਹੀਂ ਉਹ ਕਰਾਂਗੇ ਵੀ ਤੁਸੀਂ ਸਾਲ ਦਾ ਨਾ ਸੋਚ ਕੇ ਚੱਲੋ, ਤੁਸੀਂ ਇਹ ਸੋਚ ਕੇ ਚੱਲੋ ਤੁਸੀਂ 2-4 ਸਾਲ 5 ਸਾਲ ਚਲਾਉਣਾ ਇਹਨੂੰ, ਹੈਨਾ?
ਚਲੋ ਉਦੋਂ ਅਸੀਂ ਕਰਾਂਗੇ ਕਰਾਂਗੇ। ਦੇਖੋ ਪੈਸੇ ਬਿਲਕੁਲ ਜੀ ਬਿਲਕੁਲ, 2-5 ਸਾਲ ਨਹੀਂ, ਘੱਟੋ ਘੱਟ 10 ਸਾਲ ਤਾਂ ਚੱਲਣਾ ਚਾਹੀਦਾ ਯਾਰ।
ਜੇ ਆਪਾਂ ਪਹਿਲੇ ਸਾਲ ਇਹਨੂੰ ਰੱਖਾਂਗੇ ਧਿਆਨ।
ਪੈਸੇ ਬੜੀ ਮਿਹਨਤ ਆਪਾਂ ਕਾਰ ਲੈਂਦੇ, ਆਪਾਂ ਕਹਿੰਦੇ 10 ਸਾਲ ਤਾਂ ਇਹਦਾ ਇੰਜੋਏ ਲਈਏ।
ਹਾਂ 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 ਹਾਂਜੀ ਹਾਂਜੀ
ਫਾਰਮਰ ਇੰਨੀ ਦੂਰੋਂ ਪੰਪ ਲੈਣ ਆਉਣਗੇ, ਉਹਨਾਂ ਪਤਾ ਲੱਗੇ ਉਹ ਰਾਜੇ ਦਾ ਪੰਪ, ਉਹਨਾਂ ਦੇ ਬੱਚੇ ਕਹਿਣੇ ਯਾਰ, ਉਹ ਆਪਣੇ ਬਜ਼ੁਰਗ ਕਹਿਣ ਵੀ ਉਹਨਾਂ ਰਾਜੇ ਦਾ ਪੰਪ ਲੈਂਦਾ, ਰਾਜੇ ਤੋਂ ਹੀ ਲਿਆ ਯਾਰ, ਦੂਜਾ ਸੰਦ ਹੋਰ ਨਾ ਕਿਤੇ ਜਾਈ, ਐਵੇਂ ਨਾ ਉਹਦੇ ਟੱਕਰਾਂ ਮਾਰੀ ਜਾ ਲੋਕਲ ਦੇ ਵਿੱਚ।
ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ, ਬਿਲਕੁਲ। ਤੇ ਹੁਣ ਆਪਣਾ ਜਿੰਨਾ ਕੁਛ ਆ ਸਮਾਨ ਹੈਗਾ ਵਾ ਰਾਜਾ ਜੀ ਸਾਰਾ ਇਹ ਨਾਲ।
ਇਹਦਾ 650 ਰੁਪਏ ਲੱਗ ਨਹੀਂ ਰੁਪਏ।
ਨਾ ਜੀ ਨਾ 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 ਨਾ, ਐ ਨਹੀਂ ਕਰਨਾ ਹੁਣ ਤੁਸੀਂ, ਇਹ ਦੇਤਾ ਬਸ ਨਾਲ ਆਪਾਂ।
ਹਾਂ ਹਾਂਜੀ,
ਇਹਨਾਂ ਤਾਂ ਹੁਣ ਫਿਰ ਮਾਨਤਾਨ ਰੱਖੋ ਨਾ, ਇਹ ਵੀਡੀਓ ਬਣਾਉਣ ਆਇਆ ਸਪੈਸ਼ਲ, ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਦੇ ਦਿਓ।
ਕਿਵੇਂ ਦੇਤਾ ਜੀ?
ਸਹੀ ਹੈ ਨਾ ਜੀ ਇੰਨਾ ਕੁ ਤਾਂ?
ਚਲੋ ਚਲੋ ਚਲੋ, ਕਰ ਦਿਆਂਗੇ ਵੀਰੇ।
ਹਾਂ
ਆ 20 ਫੁੱਟ ਪਾਈਪ ਤੇ ਆ ਗੰਨ ਨਾਲ ਦੇ ਦਿਆਂਗੇ, ਕੋਈ ਗੱਲ ਨਹੀਂ ਭਰਾ ਮੇਰੇ।
ਠੀਕ ਹੈ ਜੀ, ਇਹ
ਮੈਂ ਕਿਸੇ ਨੂੰ ਅੱਜ ਤੱਕ ਨਾ ਜੀ ਉਲਟਾ ਕੇ ਨਹੀਂ ਕਿਹਾ ਭਰਾ ਜੀ, ਜਿਵੇਂ ਜਿਹਨੇ ਕਹਤਾ ਓਕੇ ਕਰਤਾ
ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਗਾਹਕ ਬਾਈ ਜੀ ਹੁਣੀ ਆ ਖੜੇ ਆ, ਪਹਿਲਾਂ ਇਹ ਬਾਈ ਜੀ ਉਹਨਾਂ ਨੂੰ ਆਪਾਂ ਡਿਲੀਵਰੀ ਦੇ ਦੇਣੀ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ, ਧੰਨਵਾਦ।